ਅੱਜ ਦੀ ਤਾਜ਼ਾ ਖਬਰ, ਸੁਖਬੀਰ ਬਾਦਲ ਨੇ ਚਲਾਈ ਪਾਣੀ 'ਚ ਬੱਸ। ਲੋਕੀ ਕਹਿੰਦੇ ਘੜੂਕਾ ਤੇ ਮੈਂ ਕਹੂੰਗਾ ਉਹਨੂੰ ਜੁਗਾੜ। ਸੁਖਬੀਰ ਬਾਦਲ ਨੇ ਕਰਤਾ ਜੁਗਾੜ ਫਿੱਟ। ਜੁਗਾੜ ਤੋਂ ਮੈਨੂੰ ਇੱਕ ਗੱਲ ਯਾਦ ਆਈ। ਇੱਕ ਬੰਦਾ ਆਇਆ ਬਾਹਰੋਂ, ਉਹਦੀ ਰਸਤੇ 'ਚ ਹੋ ਗਈ ਗੱਡੀ ਖਰਾਬ। ਕਿਸੇ ਬੰਦੇ ਨੂੰ ਕਹਿੰਦਾ, "ਯਾਰ, ਮੇਰੀ ਗੱਡੀ ਖਰਾਬ ਹੋਈ, ਇਹਨੂੰ ਠੀਕ ਕਰ ਦੇ।" ਕਹਿੰਦਾ, "ਯਾਰ, ਮੈਨੂੰ ਕੰਮ ਤਾਂ ਆਉਂਦਾ ਨਹੀਂ, ਚੱਲ ਲਾ ਲੈਂਦੇ ਹਾਂ ਕੋਈ ਜੁਗਾੜ।" ਉਹਨੇ ਡੈਸ਼ਬੋਰਡ ਚੱਕਿਆ, ਗੱਡੀ ਕਰਤੀ ਠੀਕ, ਲੱਗ ਗਿਆ ਉਹਦਾ ਜੁਗਾੜ। ਗੱਡੀ ਸਟਾਰਟ ਕੀਤੀ ਤੇ ਉਹ ਬਾਹਰਲਾ ਬੰਦਾ ਤੋਰਤਾ ਗਾਹਾਂ। ਉਹ ਬਾਹਰਲਾ ਬੰਦਾ ਗਾਹਾਂ ਪਹੁੰਚਿਆ ਢਾਬੇ ਪਰ ਤੇ ਗਾਹਾਂ ਢਾਬਾ ਬੰਦ। ਕਹਿੰਦਾ, "ਰੋਟੀ ਖਾਣੀ, ਭੁੱਖ ਬਹੁਤ ਲੱਗੀ ਹੈ।" ਢਾਬੇ ਵਾਲਾ ਵੀ ਬੋਲਿਆ, ਕਹਿੰਦਾ, "ਯਾਰ, ਹੁਣ ਤਾਂ ਢਾਬਾ ਹੋ ਗਿਆ ਬੰਦ, ਚੱਲ ਲਾ ਲੈਂਦੇ ਕੋਈ ਨਾ ਕੋਈ ਜੁਗਾੜ।" ਤੇ ਉਹਨੇ ਵੀ ਜੁਗਾੜ ਕਰਕੇ ਫਿੱਟ ਉਹਨੂੰ ਰੋਟੀ ਖਿਲਾਤੀ। ਇੰਡੀਆ ਘੁੰਮਿਆ ਸਾਰਾ, ਉਹ ਦੇਖਦਾ ਰਿਹਾ ਤੇ ਜਾਂਦਾ ਜਾਂਦਾ ਏਅਰਪੋਰਟ ਨੂੰ ਜਦੋਂ ਗਿਆ ਉਹ, ਉਹਦੀ ਗੱਡੀ ਹੋ ਗਈ ਪੈਂਚਰ ਰਸਤੇ 'ਚ। ਕਹਿੰਦਾ, "ਯਾਰ, ਮੈਂ ਜਾਣਾ ਵੀ ਜਲਦੀ ਹੈ, ਕਿਤੇ ਫਲਾਈਟ ਵੀ ਨਾ ਮਿਸ ਹੋ ਜਾਵੇ।" ਬੰਦੇ ਨੂੰ ਘੇਰਦਾ, ਕਹਿੰਦਾ, "ਯਾਰ, ਮੈਂ ਜਾਣਾ ਏਅਰਪੋਰਟ ਤੇ ਮੇਰੀ ਗੱਡੀ ਹੋ ਗਈ ਖਰਾਬ।" ਤੇ ਉਹ ਬੰਦਾ ਬੋਲਿਆ, "ਚੱਲ ਕਰਦੇ ਆਂ ਕੋਈ ਨਾ ਕੋਈ ਜੁਗਾੜ।" ਤੇ ਉਹ ਭਾਈ ਬੰਦੇ ਨੇ ਲਾਇਆ ਜੁਗਾੜ, ਉਹਨੂੰ ਸਿੱਧਾ ਛੱਡਿਆ ਏਅਰਪੋਰਟ ਤੇ ਬੰਦਾ ਸਿੱਧਾ ਪਹੁੰਚਿਆ ਅਮਰੀਕਾ। ਉਹ ਜਾਂਦੀ ਸਾਰ ਸਿੱਧਾ ਗਿਆ ਓਬਾਮਾ ਕੋਲ। ਓਬਾਮਾ ਨੂੰ ਕਹਿੰਦਾ, "ਸਾਲਾ ਇੰਡੀਆ ਕੋਲ ਇੱਕ ਏਦਾਂ ਦਾ ਜੁਗਾੜ ਆ ਗਿਆ ਜਿਹੜਾ ਸਾਲਾ ਹਰੇਕ ਪਾਸੇ ਫਿੱਟ ਹੋ ਜਾਂਦਾ, ਜਿੱਥੇ ਜਿਹੜੇ ਮਰਜ਼ੀ ਪਾਸੇ ਲਾਓ, ਉਹ ਸਾਲਾ ਹਰੇਕ ਪਾਸੇ ਫਿੱਟ ਹੁੰਦਾ ਜੁਗਾੜ।" ਹੁਣ ਓਬਾਮਾ ਵੀ ਪਰੇਸ਼ਾਨ, ਕਹਿੰਦਾ, "ਸਾਲੀ ਕੋਈ ਇੰਡੀਆ ਨੇ ਜ਼ਬਰਦਸਤ ਕਾਢ ਕੱਢ ਲਈ ਜੁਗਾੜ, ਜਿਹੜਾ ਸਾਲਾ ਹਰੇਕ ਪਾਸੇ ਫਿੱਟ ਹੋ ਜਾਂਦਾ।" ਉਹਨੇ ਚੱਕਿਆ ਫੋਨ, ਮਾਰਿਆ ਮੋਦੀ ਨੂੰ। ਕਹਿੰਦਾ, "ਜੀ ਮੋਦੀ ਸਾਹਿਬ, ਉਹ ਤੁਹਾਡੇ ਕੋਲ ਇੱਕ ਜੁਗਾੜ ਹੈ ਜਿਹੜਾ ਹਰੇਕ ਪਾਸੇ ਫਿੱਟ ਹੋ ਜਾਂਦਾ, ਉਹ ਸਾਨੂੰ ਦੇ ਦਿਓ।" ਹੁਣ ਗਾਹਾਂ ਮੋਦੀ ਕਹਿੰਦਾ, "ਜੇ ਮੈਂ ਆਪਣਾ ਜੁਗਾੜ ਤੈਨੂੰ ਦੇ ਦਿੱਤਾ, ਮੈਂ ਕਿੱਥੋਂ ਲਾਊਂ ਜੁਗਾੜ?" ਕਹਿੰਦਾ, "ਜੁਗਾੜ ਨਹੀਂ ਮਿਲ ਸਕਦਾ ਤੁਹਾਨੂੰ ਸਾਡਾ।" ਤੇ ਕਹਿਣ ਦਾ ਭਾਵ ਇਹ ਆ ਵੀ ਇਹ ਜਿਹੜੀ ਬੱਸ ਹੈ, ਇਹ ਜੁਗਾੜ ਹੈ, ਇਹ ਘੜੂਕਾ ਨਹੀਂ ਹੈਗਾ। ਇਹ ਸੁਖਬੀਰ ਬਾਦਲ ਨੇ ਕਰਤਾ ਜੁਗਾੜ ਫਿੱਟ। ਅੱਜ ਦੀ ਤਾਜ਼ਾ ਖਬਰ। ਹੋਰ ਖਬਰਾਂ ਸੁਣਨ ਵਾਸਤੇ ਮੇਰਾ ਚੈਨਲ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਕਮੈਂਟ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਤੁਹਾਨੂੰ ਇਦਾਂ ਦੇ ਮੈਂ ਜੁਗਾੜੂ ਖਬਰਾਂ ਵੱਧ ਤੋਂ ਵੱਧ ਲਿਆ ਕੇ ਸੁਣਾਊਂਗਾ। ਚੰਗਾ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਤੇ।